ਕਨਹਰ ਬੂੰਦ ਬਸੋ ਰੂਮਾਵਲ, ਕੁਸਮ ਬਸੰਤ ਗਨੰਤ ਨ ਆਵੈ। ਰਵ ਸਸ ਕਿਰਨ ਉਦਰ ਸਾਗਰ ਕੋ, ਗੰਗ ਤਰੰਗ ਅੰਤ ਕੋ ਪਾਵੈ। ਰੁਦਰ ਧਿਆਨ ਗਿਆਨ ਸਤਿਗੁਰ ਕੇ, ਕਬ ਜਨ ਭਲ ਉਨੈ ਜੋ ਗਾਵੈ। ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹਿ ਬਨ ਆਵੈ। ਐਸੇ ਦੀਨ ਦਿਆਲ ਸਤਿਗੁਰੂ ਤੀਸਰੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ, ਤਿਨਾਂ ਦਾ ਅੱਜ ਆਗਮਨ ਦਿਹਾੜਾ ਹੈ। ਸਤਿਗੁਰਾਂ ਦਾ ਆਗਮਨ 1479 ਈਸਵੀ ਨੂੰ ਪਿੰਡ ਬਾਸਰਕੇ, ਜ਼ਿਲ੍ਹਾ ਅੰਮ੍ਰਿਤਸਰ ਵਿਖੇ ਪਿਤਾ ਬਾਬਾ ਤੇਜ ਭਾਨ ਜੀ ਅਤੇ ਮਾਤਾ ਲਖਮੀ ਜੀ ਦੇ ਘਰ ਹੋਇਆ। ਸਤਿਗੁਰੂ ਗੁਰੂ ਅਮਰਦਾਸ ਪਾਤਸ਼ਾਹ ਜੀ, ਤਿਨਾਂ ਦਾ ਗੁਰੂ ਸ਼ਰਨ ਆਉਣ ਤੋਂ ਪਹਿਲਾਂ ਦਾ ਜੀਵਨ, ਸਤਿਗੁਰੂ ਦੀ ਵੈਸ਼ਨੋ ਮਤ ਦੇ ਪੁਜਾਰੀ ਸਨ, ਤੀਰਥਾਂ ਦੇ ਉੱਪਰ ਜਾਂਦੇ ਸਨ। ਤੀਰਥਾਂ ਦੇ ਉੱਪਰ ਜਾ ਕੇ ਜੋ ਦੁਨਿਆਵੀ ਤੌਰ ਤੇ ਕਰਮਕਾਂਡ ਹੋ ਰਹੇ ਨੇ, ਉਹ ਸਤਿਗੁਰੂ ਜੀ ਆਪ ਖੁਦ ਕਰਦੇ ਨੇ। ਇੱਕ ਦਿਨ ਬਾਬਾ ਅਮਰਦਾਸ ਜੀ ਨੂੰ ਇੱਕ ਸਾਧੂ ਮਿਲਦਾ ਹੈ, ਬ੍ਰਹਮਚਾਰੀ ਸਾਧੂ। ਉਸ ਦੇ ਨਾਲ ਵਿਚਾਰ ਚੱਲਦੀ ਹੈ, ਗੱਲਬਾਤ ਚੱਲਦੀ ਹੈ। ਗੱਲਬਾਤ ਚੱਲਦਿਆਂ ਚੱਲਦਿਆਂ ਇਹਨਾਂ ਦਾ ਇੰਨਾ ਪ੍ਰੇਮ ਬਣ ਗਿਆ, ਇੰਨਾ ਹਿੱਤ ਬਣ ਗਿਆ ਕਿ ਜਿਹੜਾ ਬ੍ਰਹਮਚਾਰੀ ਸਾਧੂ ਹੈ, ਉਹ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਹੱਥੋਂ ਭੋਜਨ ਛਕਣਾ ਵੀ ਜਿਹੜਾ ਉਹ ਪਸੰਦ ਕਰਦਾ ਹੈ, ਕਿਉਂਕਿ ਜਿਹੜੇ ਬ੍ਰਹਮਚਾਰੀ ਸਾਧੂ ਹੁੰਦੇ ਨੇ, ਉਹ ਕਿਸੇ ਦੇ ਹੱਥੋਂ ਪ੍ਰਸ਼ਾਦਾ ਭੋਜਨ ਨਹੀਂ ਛਕਦੇ, ਉਹ ਆਪਣਾ ਤਿਆਰ ਆਪ ਕਰਦੇ ਨੇ। ਤੇ ਬਾਬਾ ਅਮਰਦਾਸ ਜੀ ਉਸ ਵਕਤ ਉਹਨਾਂ ਨੇ ਜਦੋਂ ਖਾਣਾ ਬਣਾ ਕੇ ਬੜੀ ਤਨਦੇਹੀ ਦੇ ਨਾਲ ਉਹਨਾਂ ਨੇ ਉਸ ਬ੍ਰਹਮਚਾਰੀ ਸਾਧੂ ਦੀ ਸੇਵਾ ਕਰਨੀ ਸ਼ੁਰੂ ਕਰ ਦਿੱਤੀ। ਇੱਕ ਦਿਨ ਗੱਲਾਂ ਚੱਲੀਆਂ ਤੇ ਬ੍ਰਹਮਚਾਰੀ ਨੇ ਪੁੱਛਿਆ ਵੀ ਤੇਰਾ ਗੁਰੂ ਕੌਣ ਹੈ? ਤੇ ਬਾਬਾ ਅਮਰਦਾਸ ਜੀ ਨੇ ਆਖਿਆ ਕਿ ਮੇਰਾ ਗੁਰੂ ਕੋਈ ਵੀ ਨਹੀਂ ਹੈ, ਮੈਂ ਤੇ ਆਪਣੀ ਜ਼ਿੰਦਗੀ ਦੇ ਵਿੱਚ ਕੋਈ ਗੁਰੂ ਧਾਰਨ ਨਹੀਂ ਕੀਤਾ ਹੋਇਆ। ਤੇ ਉਸ ਬ੍ਰਹਮਚਾਰੀ ਸਾਧੂ ਨੇ ਬੜਾ ਬੁਰਾ ਮਨਾਇਆ, ਉਹਨੇ ਬੜਾ ਗੁੱਸਾ ਕੀਤਾ। ਕਿਉਂ? ਕਿਉਂਕਿ ਉਹ ਕਹਿੰਦਾ ਮੇਰਾ ਸ਼ਾਸਤਰਾਂ ਮੁਤਾਬਕ ਮੇਰਾ ਜੀਵਨ ਜਿਹੜਾ ਵਿਅਰਥ ਚਲਾ ਗਿਆ ਹੈ ਕਿ ਮੈਂ ਇੱਕ ਨਿਗੁਰੇ ਦੇ ਹੱਥੋਂ ਜਿਹੜਾ ਭੋਜਨ ਪ੍ਰਸ਼ਾਦਾ ਇੰਨਾ ਚਿਰ ਛਕਦਾ ਰਿਹਾ ਹਾਂ। ਇੰਨੀ ਗੱਲ ਕਰਕੇ ਗੁੱਸੇ ਹੋ ਕੇ ਤੇ ਉੱਥੋਂ ਚਲਾ ਜਾਂਦਾ ਹੈ। ਤੇ ਇਹ ਜਿਹੜੀ ਬ੍ਰਹਮਚਾਰੀ ਦੀ ਗੱਲ ਹੈ, ਬਾਬਾ ਅਮਰਦਾਸ ਜੀ ਦੇ ਦਿਲ ਨੂੰ ਲੱਗੀ। ਉਹ ਚਾਹੁੰਦੇ ਸਨ ਕਿ ਹੁਣ ਮੈਨੂੰ ਕੋਈ ਐਸਾ ਗੁਰੂ ਮਿਲ ਜਾਵੇ, ਇਹੋ ਜਿਹਾ ਮੈਨੂੰ ਕੋਈ ਗੁਰੂ ਮਿਲੇ ਜਿਹੜਾ ਮੈਨੂੰ ਸੰਸਾਰ ਭੌਜਲ ਤੋਂ ਪਾਰ ਕਰ ਦੇਵੇ, ਕਿ ਮੈਂ ਅਜੇ ਇੰਨਾ ਚਿਰ, ਇੰਨੀ ਮੇਰੀ ਉਮਰ ਹੋ ਗਈ, ਮੈਂ ਤੀਰਥਾਂ ਦੇ ਉੱਪਰ ਇਸ਼ਨਾਨ ਕਰਨ ਵਾਸਤੇ ਵੀ ਜਾ ਰਿਹਾ ਹਾਂ, ਮੈਂ ਕਰਮਕਾਂਡ ਵੀ ਕਰਦਾ ਹਾਂ, ਕਰਮ ਵੀ ਕਰ ਰਿਹਾ ਹਾਂ, ਪਰ ਅਜੇ ਵੀ ਮੈਂ ਜਿਹੜਾ ਉਹ ਨਿਗੁਰਾ ਹਾਂ। ਫਿਰ ਕਹਿੰਦੇ ਉਸ ਵਕਤ ਜਦੋਂ ਘਰ ਆਉਂਦੇ ਨੇ ਉਹਨਾਂ ਦੇ ਭਰਾ ਦੀ ਨੂੰਹ ਹੈ, ਜੋ ਗੁਰੂ ਅੰਗਦ ਪਾਤਸ਼ਾਹ ਜੀ ਦੀ ਸੁਪੁੱਤਰੀ ਹੈ, ਬੀਬੀ ਅਮਰੋ ਜੀ। ਉਹ ਬਾਣੀ ਪੜ੍ਹ ਰਹੀ ਹੈ ਤੇ ਬਾਬਾ ਅਮਰਦਾਸ ਜੀ ਉਹਨੂੰ ਪੁੱਛਦੇ ਨੇ ਵੀ ਇਹ ਬਾਣੀ ਕਿਸ ਦੀ ਹੈ? ਉਹਨੇ ਆਖਿਆ ਜੀ ਇਹ ਬਾਣੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਹੈ। ਤੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਗੁਰਗੱਦੀ ਦੇ ਵਾਰਸ ਨੇ ਉਹਨਾਂ ਦੇ ਪਿਤਾ ਜੀ, ਕਿਉਂਕਿ ਬਾਬਾ ਅਮਰਦਾਸ ਜੀ ਵੀ ਜਾਣਦੇ ਨੇ, ਉਹਨਾਂ ਦੀ ਰਿਸ਼ਤੇਦਾਰੀ ਹੈ। ਤੇ ਬਾਬਾ ਅਮਰਦਾਸ ਪਾਤਸ਼ਾਹ ਜੀ ਕਹਿੰਦੇ ਨੇ ਕਿ ਮੈਂ ਵੀ ਤੇਰੇ ਨਾਲ ਤੇਰੇ ਪਿਤਾ ਨੂੰ ਮਿਲਣ ਵਾਸਤੇ ਜਾਣਾ ਹੈ। ਬੀਬੀ ਅਮਰੋ ਜੀ ਬਾਬਾ ਅਮਰਦਾਸ ਜੀ ਨੂੰ ਗੁਰੂ ਅੰਗਦ ਸਾਹਿਬ ਜੀ ਦੀ ਸ਼ਰਨ ਵਿੱਚ ਲੈ ਜਾਂਦੇ ਨੇ। ਇਹ ਸੰਨ 1541 ਦੀ ਗੱਲ ਹੈ, ਜਦੋਂ ਬਾਬਾ ਅਮਰਦਾਸ ਜੀ ਗੁਰੂ ਅੰਗਦ ਸਾਹਿਬ ਜੀ ਦੀ ਸ਼ਰਨ ਵਿੱਚ ਜਾਂਦੇ ਨੇ। ਸਤਿਗੁਰਾਂ ਨੂੰ ਜਾ ਕੇ ਨਮਸਕਾਰ ਕੀਤੀ ਤੇ ਗੁਰੂ ਅੰਗਦ ਪਾਤਸ਼ਾਹ ਜੀ ਨੇ ਇਹਨਾਂ ਦੀ ਸੇਵਾ ਵਿੱਚ ਜੁੜ ਗਏ। ਉਹਨਾਂ ਨੇ ਆਖਿਆ ਵੀ ਇਹਨਾਂ ਦੀ ਸੇਵਾ ਕਰੋ, ਸਾਡੇ ਕੁੜਮ ਨੇ, ਕਿਉਂਕਿ ਉਹਨਾਂ ਨੇ ਰਿਸ਼ਤੇਦਾਰੀ ਵਜੋਂ ਵੇਖਿਆ। ਪਰ ਬਾਬਾ ਅਮਰਦਾਸ ਜੀ ਕਹਿਣ ਲੱਗੇ, ਮੈਂ ਰਿਸ਼ਤੇਦਾਰ ਬਣ ਕੇ ਨਹੀਂ ਆਇਆ ਸਤਿਗੁਰੂ ਗੁਰੂ ਅੰਗਦ ਪਾਤਸ਼ਾਹ ਜੀ, ਮੈਂ ਤੁਹਾਡਾ ਸੇਵਕ ਬਣ ਕੇ ਆਇਆ ਹਾਂ, ਮੈਂ ਕੋਈ ਰਿਸ਼ਤੇਦਾਰ ਬਣ ਕੇ ਨਹੀਂ ਆਇਆ। ਉਹਨਾਂ ਨੇ ਕਹਿੰਦੇ ਉਸ ਵਕਤ ਤਨ ਮਨ ਧਨ ਦੇ ਨਾਲ ਗੁਰੂ ਅੰਗਦ ਪਾਤਸ਼ਾਹ ਜੀ ਦੀ ਸ਼ਰਨ ਵਿੱਚ ਸੇਵਾ ਕਰਨੀ ਸ਼ੁਰੂ ਕਰ ਦਿੱਤੀ, ਜਿਹਨੂੰ ਅਸੀਂ ਪੜ੍ਹਦੇ ਹਾਂ, ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਪਾਈਐ। ਗੁਰੂ ਪਾਤਸ਼ਾਹ ਜੀ ਦਾ ਹੁਕਮ ਮੰਨਣਾ ਸ਼ੁਰੂ ਕਰ ਦਿੱਤਾ। ਕੋਈ ਵੀ ਸੇਵਾ ਹੋਵੇ, ਹਰੇਕ ਸੇਵਾ ਨੂੰ ਤਨ ਮਨ ਧਨ ਦੇ ਨਾਲ ਕਰਨਾ ਸ਼ੁਰੂ ਕਰ ਦਿੱਤਾ। ਚਾਹੇ ਉਹ ਭਾਂਡਿਆਂ ਦੀ ਸੇਵਾ ਹੈ, ਚਾਹੇ ਸੰਗਤ ਵਿੱਚ ਪੱਖਾ ਝੱਲਣ ਦੀ ਸੇਵਾ ਹੈ, ਤੇ ਸਭ ਨਾਲੋਂ ਵਿਸ਼ੇਸ਼ ਸੇਵਾ ਉਹ ਹਰ ਰੋਜ਼ ਕਰਦੇ ਨੇ ਕਿ ਗੁਰੂ ਅੰਗਦ ਪਾਤਸ਼ਾਹ ਜੀ ਦੇ ਇਸ਼ਨਾਨ ਵਾਸਤੇ ਤਾਜ਼ਾ ਜਲ ਲੈ ਕੇ ਆਉਂਦੇ ਨੇ। ਇਹ ਸਤਿਗੁਰਾਂ ਨੇ ਲਗਾਤਾਰ 11 ਸਾਲ ਜਿਹੜੀ ਉਹ ਸੇਵਾ ਕੀਤੀ ਹੈ ਬਾਬਾ ਅਮਰਦਾਸ ਜੀ ਨੇ। ਇੱਕ ਦਿਨ ਗੋਇੰਦਾ ਖੱਤਰੀ ਗੁਰੂ ਅੰਗਦ ਪਾਤਸ਼ਾਹ ਜੀ ਦੀ ਸ਼ਰਨ ਵਿੱਚ ਆਉਂਦਾ ਹੈ ਤੇ ਗੁਰੂ ਅੰਗਦ ਪਾਤਸ਼ਾਹ ਜੀ ਨੂੰ ਆਣ ਕੇ ਕਹਿੰਦਾ ਹੈ, ਕਹਿੰਦਾ ਜੀ ਮੇਰੀ ਇੱਛਾ ਹੈ ਕਿ ਮੈਂ ਨਗਰ ਵਸਾਉਣਾ ਚਾਹੁੰਦਾ ਹਾਂ, ਪਰ ਮੈਨੂੰ ਜੋਤਸ਼ੀਆਂ ਨੇ ਵਹਿਮ ਭਰਮ ਵਿੱਚ ਪਾਇਆ ਹੋਇਆ ਹੈ ਕਿ ਤੂੰ ਕੋਈ ਨਗਰ ਨਹੀਂ ਵਸਾ ਸਕਦਾ, ਕਿਉਂਕਿ ਬਿਆਸ ਦਰਿਆ ਦੇ ਕੰਢੇ ਤੇ ਨਗਰ ਵਸਾਉਣਾ ਚਾਹੁੰਦਾ ਸੀ, ਕਿ ਤੂੰ ਨਗਰ ਨਹੀਂ ਵਸਾ ਸਕਦਾ, ਉੱਥੇ ਭੂਤਾਂ ਪ੍ਰੇਤਾਂ ਦਾ ਵਾਸਾ ਹੈ। ਤੇ ਗੁਰੂ ਅੰਗਦ ਪਾਤਸ਼ਾਹ ਜੀ ਨੇ ਬਾਬਾ ਅਮਰਦਾਸ ਜੀ ਨੂੰ ਆਖਿਆ, ਤੁਸੀਂ ਜਾ ਕੇ ਗੋਇੰਦੇ ਦੇ ਨਾਲ ਉਸ ਨਗਰ ਦੀ ਜਿਹੜੀ ਉਹ ਮੋੜੀ ਗੱਡੋ। ਗੋਇੰਦੇ ਦੇ ਨਾਮ ਦੇ ਉੱਪਰ ਗੋਇੰਦਵਾਲ ਨਗਰ ਵਸਾਇਆ ਗਿਆ। ਇਹ ਹੈ ਸੰਨ 1546 ਈਸਵੀ ਦੇ ਵਿੱਚ। ਗੁਰੂ ਅੰਗਦ ਪਾਤਸ਼ਾਹ ਜੀ ਦੇ ਕਹਿਣ ਤੇ ਬਾਬਾ ਅਮਰਦਾਸ ਜੀ ਨੇ ਉਹ ਨਗਰ ਦੀ ਮੋੜੀ ਗੱਡੀ, ਉਸ ਨਗਰ ਨੂੰ ਵਸਾਇਆ। ਤੇ ਗੁਰੂ ਅੰਗਦ ਪਾਤਸ਼ਾਹ ਜੀ ਨੇ ਆਖਿਆ ਕਿ ਤੁਸੀਂ ਵੀ ਆਪਣਾ ਟਿਕਾਣਾ ਉੱਥੇ ਕਰ ਲਓ। ਬਾਬਾ ਅਮਰਦਾਸ ਜੀ ਨੂੰ ਕਿਹਾ, ਹੋਰ ਪਰਿਵਾਰ ਦੇ ਮੈਂਬਰ ਲੈ ਕੇ ਹੋਰ ਸਿੱਖ ਸੰਗਤਾਂ ਵੀ ਜਿਹੜੀਆਂ ਗੋਇੰਦਵਾਲ ਸਾਹਿਬ ਚਲੇ ਜਾਂਦੀਆਂ ਨੇ, ਉੱਥੇ ਵਸੋਂ ਕਰਦੀਆਂ ਨੇ।
ਤੇ ਉਸ ਤੋਂ ਉਪਰੰਤ ਫਿਰ ਬਾਬਾ ਅਮਰਦਾਸ ਜੀ ਗੁਰੂ ਅੰਗਦ ਸਾਹਿਬ ਜੀ ਦੀ ਸੇਵਾ ਵਿੱਚ ਉਸੇ ਤਰ੍ਹਾਂ ਹੀ ਜੁਟੇ ਹੋਏ ਨੇ। ਵੇਖੋ, ਜੇ ਆਪਾਂ ਬਾਹਰੀ ਤੌਰ ਤੇ ਵੇਖੀਏ, ਸਰੀਰਕ ਤੌਰ ਤੇ ਵੇਖੀਏ, ਤੇ ਬਾਬਾ ਅਮਰਦਾਸ ਜੀ ਦੀ ਉਮਰ ਜਿਹੜੀ ਹੈ ਗੁਰੂ ਅੰਗਦ ਪਾਤਸ਼ਾਹ ਜੀ ਦੇ ਨਾਲੋਂ ਵਧੀਕ ਹੈ, ਵੱਡੀ ਹੈ, ਪਰ ਉਹਨਾਂ ਨੇ ਆਪਣੀ ਵੱਡੀ ਉਮਰ ਨਹੀਂ ਵੇਖੀ। ਉਹਨਾਂ ਨੇ ਕੇਵਲ ਤੇ ਕੇਵਲ ਗੁਰੂ ਨਾਨਕ ਪਾਤਸ਼ਾਹ ਜੀ ਦੀ ਗੁਰੂ ਅੰਗਦ ਸਾਹਿਬ ਜੀ ਦੇ ਵਿੱਚ ਜੋਤ ਵੇਖੀ ਹੈ। ਉਹਨਾਂ ਨੇ ਆਪਣਾ ਇਸ਼ਟ ਜਾਣ ਕੇ, ਆਪਣਾ ਰੱਬ ਜਾਣ ਕੇ ਤਨ ਮਨ ਧਨ ਦੇ ਨਾਲ ਸੇਵਾ ਕਰਨੀ ਆਰੰਭ ਕੀਤੀ ਹੋਈ ਹੈ। ਤੇ ਇੱਕ ਦਿਨ ਐਸਾ ਵਕਤ ਵੀ ਆਇਆ ਕਿ ਬਾਬਾ ਅਮਰਦਾਸ ਜੀ ਜਦੋਂ ਕਹਿੰਦੇ ਗੋਇੰਦਵਾਲ ਸਾਹਿਬ ਦੀ ਧਰਤੀ ਤੋਂ ਹਰ ਰੋਜ਼ ਗੁਰੂ ਖਡੂਰ ਸਾਹਿਬ ਵਿਖੇ ਜਾਂਦੇ ਨੇ, ਉੱਥੇ ਜਾ ਕੇ ਸੇਵਾ ਕਰਦੇ ਨੇ। ਉਸ ਤੋਂ ਉਪਰੰਤ ਇੱਕ ਦਿਨ ਐਸਾ ਸਮਾਂ ਆਇਆ ਕਿ ਗੁਰੂ ਅੰਗਦ ਪਾਤਸ਼ਾਹ ਜੀ ਜੋਤੀ ਜੋਤ ਸਮਾਉਣ ਲੱਗਦੇ ਨੇ। ਸੰਨ 1552 ਦੇ ਵਿੱਚ ਜਦੋਂ ਸਤਿਗੁਰੂ ਜੋਤੀ ਜੋਤ ਸਮਾਉਣ ਲੱਗਦੇ ਨੇ ਤੇ ਆਪਣੀ ਹਯਾਤੀ ਦੇ ਵਿੱਚ ਜਿਵੇਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਗੁਰੂ ਅੰਗਦ ਸਾਹਿਬ ਜੀ ਨੂੰ ਆਪਣੀ ਹਯਾਤੀ ਵਿੱਚ ਗੁਰਗੱਦੀ ਬਖਸ਼ਿਸ਼ ਕੀਤੀ ਸੀ, ਇਸੇ ਤਰ੍ਹਾਂ ਹੀ ਗੁਰੂ ਅੰਗਦ ਸਾਹਿਬ ਜੀ ਨੇ ਵੀ ਬਾਬਾ ਅਮਰਦਾਸ ਜੀ ਨੂੰ ਗੁਰੂ ਅਮਰਦਾਸ ਜੀ ਬਣਾ ਦਿੱਤਾ, ਆਪਣੀ ਗੁਰਗੱਦੀ ਜਿਹੜੀ ਹੈ ਉਹ ਬਖਸ਼ਿਸ਼ ਕੀਤੀ ਨੇ। ਉਸ ਤੋਂ ਉਪਰੰਤ ਗੁਰੂ ਅੰਗਦ ਪਾਤਸ਼ਾਹ ਜੀ ਨੇ ਆਖਿਆ ਕਿ ਤੁਸੀਂ ਹੁਣ ਜਿਹੜਾ ਆਪਾਂ ਨਗਰ ਵਸਾਇਆ ਹੈ ਸੰਨ 1546 ਦੇ ਵਿੱਚ ਸ੍ਰੀ ਗੋਇੰਦਵਾਲ ਸਾਹਿਬ, ਤੁਸੀਂ ਹੁਣ ਉਸ ਸਥਾਨ ਤੇ ਚਲੇ ਜਾਓ ਤੇ ਉਸ ਸਥਾਨ ਤੇ ਜਾ ਕੇ ਗੁਰਮਤਿ ਦਾ, ਗੁਰਬਾਣੀ ਦਾ ਪ੍ਰਚਾਰ ਕਰੋ। ਤੇ ਉਸ ਤੋਂ ਉਪਰੰਤ ਗੁਰੂ ਅੰਗਦ ਪਾਤਸ਼ਾਹ ਜੀ ਜੋਤੀ ਜੋਤ ਸਮਾ ਜਾਂਦੇ ਨੇ ਤੇ ਗੁਰੂ ਅਮਰਦਾਸ ਪਾਤਸ਼ਾਹ ਜੀ ਗੋਇੰਦਵਾਲ ਸਾਹਿਬ ਵਿਖੇ ਆ ਜਾਂਦੇ ਨੇ। ਉੱਥੇ ਸੰਗਤਾਂ ਦਾ ਇਕੱਠ ਹੁੰਦਾ ਹੈ, ਸੰਗਤਾਂ ਗੁਰੂ ਦਰਬਾਰ ਵਿੱਚ ਆਉਂਦੀਆਂ ਨੇ, ਸਤਿਗੁਰਾਂ ਦੇ ਸਿੱਖਿਆ ਨੂੰ, ਸਤਿਗੁਰਾਂ ਦੇ ਬਚਨਾਂ ਨੂੰ ਸ਼ਰਵਣ ਕਰਦੀਆਂ ਨੇ ਅਤੇ ਸੇਵਾ ਦੇ ਵਿੱਚ ਜੁਟ ਜਾਂਦੀਆਂ ਨੇ। ਇੱਧਰ ਕੀ ਹੋਇਆ ਕਿ ਖਡੂਰ ਸਾਹਿਬ ਵਿਖੇ ਜਿਹੜੇ ਗੁਰੂ ਘਰ ਦੇ ਵਿਰੋਧੀ ਸਨ, ਉਹਨਾਂ ਨੇ ਬਾਬਾ ਦਾਤੂ ਜੀ ਨੂੰ ਜਿਹੜਾ ਗੁਰੂ ਅਮਰਦਾਸ ਪਾਤਸ਼ਾਹ ਦੀਆਂ ਚੁਗਲੀਆਂ ਲਾਉਣੀਆਂ ਸ਼ੁਰੂ ਕਰ ਦਿੱਤੀਆਂ ਕਿ ਇਹ ਗੁਰਗੱਦੀ ਦੇ ਮਾਲਕ ਤੁਸੀਂ ਹੋ, ਕਿਉਂਕਿ ਤੁਸੀਂ ਗੁਰੂ ਪੁੱਤਰ ਹੋ, ਉਹ ਤੁਹਾਡੇ ਘਰ ਦਾ ਨੌਕਰ ਹੈ। ਉਹਨਾਂ ਨੇ ਜਿਹੜੇ ਸ਼ਬਦ ਵਰਤੇ ਨੇ ਕਿ ਬਾਬਾ ਅਮਰਦਾਸ ਜੀ, ਗੁਰੂ ਅਮਰਦਾਸ ਜੀ ਤੁਹਾਡੇ ਘਰ ਦੇ ਨੌਕਰ ਨੇ, ਤੁਹਾਡੇ ਘਰ ਸੇਵਾ ਕਰਦੇ ਰਹੇ ਨੇ ਤੇ ਇਸ ਗੁਰਗੱਦੀ ਦੇ ਵਾਰਸ ਤੁਸੀਂ ਹੋ। ਤੇ ਕਹਿੰਦੇ ਬਾਬਾ ਦਾਸੂ ਜੀ ਉਹ ਜਿਹੜਾ ਖਡੂਰ ਸਾਹਿਬ ਵਿਖੇ ਗੁਰਗੱਦੀ ਲਾ ਕੇ ਬੈਠ ਗਏ। ਕਈ ਸੰਗਤਾਂ ਉਹਨਾਂ ਕੋਲ ਜਾਂਦੀਆਂ, ਪਰ ਜਦੋਂ ਸੰਗਤਾਂ ਨੂੰ ਪਤਾ ਲੱਗਦਾ ਤੇ ਸੰਗਤਾਂ ਫਿਰ ਗੋਇੰਦਵਾਲ ਸਾਹਿਬ ਪੁੱਜ ਜਾਂਦੀਆਂ ਨੇ। ਤੇ ਜਦੋਂ ਬਾਬਾ ਦਾਤੂ ਜੀ ਦੇ ਕੋਲ ਕੋਈ ਸੰਗਤ ਨਹੀਂ ਆ ਰਹੀ, ਚਾਰ ਪੰਜ ਜਾਣੇ ਜਿਹੜੇ ਉਹਨਾਂ ਦੇ ਸ਼ਾਗਿਰਦ ਨੇ, ਜਿਹੜੇ ਗੁਰੂ ਘਰ ਦੇ ਵਿਰੋਧੀ ਨੇ, ਉਹੀ ਉਹਨਾਂ ਦੇ ਨਾਲ ਨੇ। ਤੇ ਇੱਕ ਦਿਨ ਕਹਿੰਦੇ ਬਾਬਾ ਦਾਸੂ ਜੀ ਗੋਇੰਦਵਾਲ ਸਾਹਿਬ ਗਏ। ਗੋਇੰਦਵਾਲ ਸਾਹਿਬ ਜਾ ਕੇ ਵੇਖਦੇ ਨੇ ਕਿ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਆਪਣਾ ਦੀਵਾਨ ਲਾਇਆ ਹੈ। ਦੀਵਾਨ ਵਿੱਚ ਸਤਿਗੁਰੂ ਜੀ ਬਚਨ ਕਰ ਰਹੇ ਨੇ, ਸੰਗਤਾਂ ਨੂੰ ਗੁਰਬਾਣੀ ਦਾ, ਗੁਰਮਤਿ ਦਾ ਉਪਦੇਸ਼ ਬਖਸ਼ਿਸ਼ ਕਰ ਰਹੇ ਨੇ। ਉਸ ਵਕਤ ਕਹਿੰਦੇ ਬਾਬਾ ਦਾਸੂ ਜੀ ਨੇ ਸਿੱਧੀ ਜਾ ਕੇ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਲੱਤ ਮਾਰੀ।
ਤੇ ਸਤਿਗੁਰੂ ਜੀ ਜਿਹੜਾ ਉਹ ਥੱਲੇ ਡਿੱਗ ਪਏ। ਤੇ ਗੁਰੂ ਅਮਰਦਾਸ ਪਾਤਸ਼ਾਹ ਜੀ ਨਿਮਰਤਾ ਦੇ ਪੁੰਜ, ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਆਖਿਆ, ਗੁਰੂ ਸੁਪੁੱਤਰ ਗੁਰੂ ਅੰਗਦ ਸਾਹਿਬ ਜੀ ਦੇ ਪੁੱਤਰ ਬਾਬਾ ਦਾਤੂ ਜੀ, ਮੇਰੇ ਬੁੱਢਿਆਂ ਹੱਡਾਂ ਦੇ ਤੁਹਾਡੇ ਕੋਮਲ ਚਰਨਾਂ ਦੇ ਉੱਪਰ ਕਿਤੇ ਸੱਟ ਤੇ ਨਹੀਂ ਲੱਗੀ? ਇਦਾਂ ਸਤਿਗੁਰਾਂ ਨੇ ਨਿਮਰਤਾ ਵਿੱਚ ਆਣ ਕੇ ਬਚਨ ਕੀਤੇ ਤੇ ਸੰਗਤਾਂ ਵੇਖ ਕੇ ਹੈਰਾਨ ਹੁੰਦੀਆਂ ਨੇ। ਇਸ ਤਰੀਕੇ ਦੇ ਨਾਲ ਵੇਖੋ, ਗੁਰੂ ਘਰ ਦਾ ਵਿਰੋਧ ਕਰਨਾ ਸ਼ੁਰੂ ਤੋਂ ਹੀ, ਗੁਰੂ ਘਰ ਦਾ ਵਿਰੋਧ ਜਿਹੜਾ, ਜਿਹੜੇ ਗੁਰੂ ਘਰ ਦੇ ਵਿਰੋਧੀ ਲੋਕ ਨੇ, ਉਹਨਾਂ ਨੇ ਗੁਰੂ ਪੁੱਤਰਾਂ ਰਾਹੀਂ ਵੀ ਵਿਰੋਧ ਕਰਨਾ ਜਿਹੜਾ ਉਹ ਸ਼ੁਰੂ ਕੀਤਾ ਸੀ। ਇਸ ਘਟਨਾ ਤੋਂ ਬਾਅਦ ਸਤਿਗੁਰੂ ਜੀ ਕਹਿੰਦੇ ਬਾਸਰਕੇ ਆ ਗਏ। ਗੁਰੂ ਅਮਰਦਾਸ ਪਾਤਸ਼ਾਹ ਜੀ ਬਾਸਰਕੇ ਆਣ ਕੇ ਸਤਿਗੁਰੂ ਗੁਰਦੁਆਰਾ ਸੰਨ ਸਾਹਿਬ ਦੇ ਵਿੱਚ ਆਪਣੇ ਖੇਤਾਂ ਦੇ ਵਿੱਚ ਇੱਕ ਕੱਚਾ ਕੋਠਾ ਬਣਿਆ ਹੋਇਆ ਸੀ, ਜਿੱਥੇ ਅੱਜ ਕੱਲ੍ਹ ਗੁਰਦੁਆਰਾ ਸੰਨ ਸਾਹਿਬ ਹੈ, ਉੱਥੇ ਆਣ ਕੇ ਬੈਠ ਜਾਂਦੇ ਨੇ। ਉਸ ਪਰਮੇਸ਼ਰ ਦੀ ਇਬਾਦਤ ਦੇ ਵਿੱਚ ਲੀਨ ਹੋ ਜਾਂਦੇ ਨੇ। ਤੇ ਸਤਿਗੁਰਾਂ ਨੇ ਆਖਿਆ ਵੀ ਕੋਈ ਬੂਹਾ ਨਾ ਖੋਲ੍ਹੇ, ਮੇਰੇ ਹੁਕਮ ਦੀ ਕੋਈ ਉਲੰਘਣਾ ਨਾ ਕਰੇ, ਜਿਹੜਾ ਬੂਹਾ ਖੋਲ੍ਹੇਗਾ ਉਹ ਮੇਰਾ ਸਿੱਖ ਨਹੀਂ ਹੋਵੇਗਾ। ਮੁਖੀ ਸਿੱਖਾਂ ਨੇ ਬੇਨਤੀ ਕੀਤੀ ਕਿ ਅਸੀਂ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਦਰਸ਼ਨ ਕਰਨੇ ਨੇ। ਫਿਰ ਬਾਬਾ ਬੁੱਢਾ ਜੀ ਨੇ ਸਲਾਹ ਬਣਾਈ ਕਿ ਮੈਂ ਜਿਹੜਾ ਹੈ ਗੁਰੂ ਪਾਤਸ਼ਾਹ ਜੀ ਨੂੰ ਲੈ ਕੇ ਆਵਾਂਗਾ। ਉਹਨਾਂ ਨੇ ਕਹਿੰਦੇ ਸੰਨ ਲਾ ਕੇ, ਜਿਹਨੂੰ ਕਹਿ ਦਈਏ ਆਪਾਂ ਇੱਕ ਕਮਰੇ ਦੀ ਕੰਧ ਦੇ ਵਿੱਚ ਪਾੜ ਪਾ ਕੇ, ਤੇ ਉਹਨਾਂ ਨੇ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਕੋਲ ਚਲੇ ਗਏ। ਤੇ ਗੁਰੂ ਅਮਰਦਾਸ ਪਾਤਸ਼ਾਹ ਜੀ ਆਖਣ ਲੱਗੇ, ਕਹਿੰਦੇ ਤੁਸੀਂ ਸਾਡੇ ਹੁਕਮ ਦੀ ਉਲੰਘਣਾ ਕੀਤੀ ਹੈ। ਕਹਿੰਦੇ ਮਹਾਰਾਜ ਜੀ, ਮੈਂ ਤੁਹਾਡੇ ਹੁਕਮ ਦੀ ਉਲੰਘਣਾ ਨਹੀਂ ਕੀਤੀ, ਬੂਹਾ ਵੇਖੋ ਉਸੇ ਤਰ੍ਹਾਂ ਹੀ ਬੰਦ ਹੈ, ਮੈਂ ਇਹਦੀ ਜਿਹੜਾ ਸੰਨ ਲਾ ਕੇ ਤੁਹਾਡੇ ਕੋਲ ਆਇਆ ਹਾਂ। ਤੇ ਸਤਿਗੁਰੂ ਜੀ ਬੜਾ ਖੁਸ਼ ਹੋਏ। ਉਸ ਵਕਤ ਬਾਬਾ ਬੁੱਢਾ ਜੀ ਤੇ ਹੋਰ ਮੁਖੀ ਸਿੱਖ ਫਿਰ ਸਤਿਗੁਰਾਂ ਨੂੰ ਗੋਇੰਦਵਾਲ ਸਾਹਿਬ ਵਿਖੇ ਲੈ ਕੇ ਆਉਂਦੇ ਨੇ। ਗੋਇੰਦਵਾਲ ਸਾਹਿਬ ਫਿਰ ਉਸੇ ਤਰ੍ਹਾਂ ਹੀ ਸੰਗਤਾਂ ਸੇਵਾ ਦੇ ਵਿੱਚ ਜੁਟ ਜਾਂਦੀਆਂ ਨੇ। ਸਤਿਗੁਰੂ ਗੁਰੂ ਅਮਰਦਾਸ ਪਾਤਸ਼ਾਹ ਜੀ ਸੰਗਤਾਂ ਨੂੰ ਉਪਦੇਸ਼ ਬਖਸ਼ਿਸ਼ ਕਰ ਰਹੇ ਨੇ। ਸੰਗਤਾਂ ਹਰ ਰੋਜ਼ ਗੋਇੰਦਵਾਲ ਸਾਹਿਬ ਵਿਖੇ ਆਉਂਦੀਆਂ ਨੇ, ਸਤਿਗੁਰਾਂ ਦੇ ਬਚਨਾਂ ਨੂੰ ਸ਼ਰਵਣ ਕਰਦੀਆਂ ਨੇ ਤੇ ਉੱਥੇ ਜੋ ਬਾਹਰੀ ਤੌਰ ਤੇ, ਜੋ ਸੰਸਾਰੀ ਤੌਰ ਤੇ ਲੋਕਾਂ ਦੇ ਵਿੱਚ ਭੇਦਭਾਵ ਕੀਤਾ ਜਾਂਦਾ ਹੈ, ਗੋਇੰਦਵਾਲ ਸਾਹਿਬ ਵਿਖੇ ਕਿਤੇ ਕਿਸੇ ਦੇ ਨਾਲ ਭੇਦਭਾਵ ਨਹੀਂ ਸੀ ਹੁੰਦਾ। ਇੱਥੋਂ ਤੱਕ ਕਈ ਲੋਕ ਜਿਹੜੇ ਜਾਤਾਂ ਪਾਤਾਂ ਨੂੰ ਮੰਨਦੇ ਸਨ, ਉਹਨਾਂ ਨੇ ਕੀ ਕੀਤਾ, ਗੁਰੂ ਦੇ ਬਚਨਾਂ ਨੂੰ ਸੁਣਨ ਵਾਸਤੇ ਆ ਜਾਣਾ, ਪਰ ਜਦੋਂ ਸੰਗਤ ਵਿੱਚ ਬੈਠ ਕੇ ਲੰਗਰ ਛਕਣਾ, ਉਦੋਂ ਉਹਨਾਂ ਨੇ ਜਿਹੜਾ ਉਹ ਚਲੇ ਜਾਣਾ। ਤੇ ਜਦੋਂ ਇਸ ਗੱਲ ਦਾ ਪਤਾ ਗੁਰੂ ਅਮਰਦਾਸ ਪਾਤਸ਼ਾਹ ਜੀ ਨੂੰ ਲੱਗਾ, ਉਹਨਾਂ ਨੇ ਪੱਕੇ ਤੌਰ ਤੇ ਲਾਜ਼ਮੀ ਕਰ ਦਿੱਤਾ ਕਿ ਸਾਡੇ ਦਰਸ਼ਨ ਉਹ ਕਰੇਗਾ, ਸਾਡੇ ਬਚਨਾਂ ਨੂੰ ਸ਼ਰਵਣ ਉਹ ਕਰੇਗਾ, ਜਿਹੜਾ ਪੰਗਤ ਵਿੱਚ ਬੈਠ ਕੇ ਪਹਿਲਾਂ ਪ੍ਰਸ਼ਾਦਾ ਛਕੇਗਾ। ਸਤਿਗੁਰਾਂ ਨੇ ਲਾਜ਼ਮੀ ਕਰ ਦਿੱਤਾ, ਪਹਿਲਾਂ ਪੰਗਤ ਪਾਛੈ ਸੰਗਤ, ਪਹਿਲਾਂ ਪੰਗਤ ਵਿੱਚ ਬੈਠ ਕੇ ਪ੍ਰਸ਼ਾਦਾ ਛਕਣਾ ਪਵੇਗਾ, ਭਾਵੇਂ ਕੋਈ ਕਿਤਨਾ ਵੀ ਵੱਡਾ ਆਦਮੀ ਨਾ ਹੋਵੇ, ਤੇ ਬਾਅਦ ਵਿੱਚ ਉਹਨੂੰ ਦਰਸ਼ਨ ਹੋਣਗੇ। ਕਹਿੰਦੇ ਇੱਕ ਵਾਰ ਅਕਬਰ ਬਾਦਸ਼ਾਹ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਦਰਸ਼ਨ ਵਾਸਤੇ ਆਇਆ ਉਹਨੂੰ ਵੀ ਗੁਰੂ ਦੇ ਸਿੱਖਾਂ ਨੇ ਹੁਕਮ ਕੀਤਾ ਵੀ ਗੁਰੂ ਦਾ ਹੁਕਮ ਇਹ ਹੈ ਵੀ ਪਹਿਲਾਂ ਤੁਹਾਨੂੰ ਪੰਗਤ 'ਚ ਬੈਠ ਕੇ ਪ੍ਰਸ਼ਾਦਾ ਛਕਣਾ ਪਵੇਗਾ। ਉਹ ਕਹਿੰਦਾ, ਮੈਂ ਦੁਨੀਆ ਦਾ ਬਾਦਸ਼ਾਹ ਹਾਂ, ਮੈਂ ਬਾਦਸ਼ਾਹ ਅਕਬਰ ਹਾਂ। ਉਹ ਆਖਣ ਲੱਗੇ, ਨਹੀਂ ਜੀ, ਗੁਰੂ ਦਾ ਹੁਕਮ ਇਹ ਹੈ ਵੀ ਪਹਿਲਾਂ ਭਾਵੇਂ ਕੋਈ ਕਿਤਨਾ ਵੀ ਵੱਡਾ ਬੰਦਾ ਹੋਵੇ, ਪਹਿਲਾਂ ਉਹਨੂੰ ਪੰਗਤ 'ਚ ਬੈਠ ਕੇ ਪ੍ਰਸ਼ਾਦਾ ਛਕਣਾ ਪਵੇਗਾ। ਇਹ ਗੱਲ ਚੇਤੇ ਰੱਖਣ ਯੋਗ ਹੈ ਕਿ ਅਕਬਰ ਬਾਦਸ਼ਾਹ ਨੂੰ ਵੀ ਬੈਠ ਕੇ ਪ੍ਰਸ਼ਾਦਾ ਛਕਣਾ ਪਿਆ ਸੀ। ਬਾਅਦ ਵਿੱਚ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਉਹਨੇ ਦਰਸ਼ਨ ਕੀਤੇ ਤੇ ਉਹ ਬੜਾ ਪ੍ਰਭਾਵਿਤ ਹੋਇਆ, ਇਸ ਚੀਜ਼ ਨੂੰ ਵੇਖ ਕੇ ਬੜਾ ਪ੍ਰਭਾਵਿਤ ਹੋਇਆ ਤੇ ਗੁਰੂ ਅਮਰਦਾਸ ਪਾਤਸ਼ਾਹ ਜੀ ਨੂੰ ਆਖਣ ਲੱਗਾ, ਮੈਂ ਜਗੀਰ ਤੁਹਾਡੇ ਲੰਗਰ ਦੇ ਨਾਮ ਕਰਾਉਣੀ ਚਾਹੁੰਦਾ ਹਾਂ, ਮੈਂ ਤੁਹਾਨੂੰ ਜ਼ਮੀਨ ਜਾਇਦਾਦ ਦੇਣੀ ਚਾਹੁੰਦਾ ਹਾਂ। ਤੇ ਸਤਿਗੁਰਾਂ ਨੇ ਆਖਿਆ, ਨਹੀਂ ਭਾਈ, ਇਹ ਸੰਗਤਾਂ ਦੀ ਕਾਰ ਭੇਟਾ ਦੇ ਨਾਲ, ਸੰਗਤਾਂ ਦੀ ਕਿਰਤ ਕਾਰ ਦੇ ਨਾਲ ਗੁਰੂ ਦਰਬਾਰ ਦਾ ਲੰਗਰ ਚੱਲਦਾ ਹੈ। ਤੁਸੀਂ ਜੇ ਕੰਮ ਕਰਨਾ ਹੈ ਤੇ ਤੁਹਾਡਾ ਕਰਨ ਦਾ ਕੰਮ ਇਹ ਹੈ ਕਿ ਤੁਸੀਂ ਸਤੀ ਪ੍ਰਥਾ ਬੰਦ ਕਰੋ, ਘੁੰਡ ਪ੍ਰਥਾ ਬੰਦ ਕਰੋ, ਜਜ਼ੀਆ ਟੈਕਸ ਜਿਹੜਾ ਹਿੰਦੂਆਂ ਦੇ ਉੱਪਰ ਲਾਇਆ ਜਾਂਦਾ ਸੀ ਉਹਨੂੰ ਬੰਦ ਕਰੋ। ਸਤਿਗੁਰਾਂ ਨੇ ਇਹ ਕਾਨੂੰਨ ਜਿਹੜੇ ਤਿੰਨ ਉਸ ਵੇਲੇ ਪਾਸ ਕਰਾਏ ਨੇ ਅਕਬਰ ਬਾਦਸ਼ਾਹ ਦੇ ਕੋਲ, ਉਹਨੇ ਤਿੰਨੇ ਕਾਨੂੰਨ ਜਿਹੜੇ ਉਹ ਪਾਸ ਕਰ ਦਿੱਤੇ ਸਨ, ਲਾਗੂ ਹੋ ਗਏ ਸਨ। ਤੇ ਇਸ ਤੋਂ ਉਪਰੰਤ ਜਦੋਂ ਸਤਿਗੁਰੂ ਗੁਰੂ ਅਮਰਦਾਸ ਪਾਤਸ਼ਾਹ ਜੀ ਦੀ ਇਸ ਗੱਲ ਤੋਂ ਅਕਬਰ ਬਾਦਸ਼ਾਹ ਵੀ ਜਿਹੜਾ ਉਹ ਬੜਾ ਪ੍ਰਭਾਵਿਤ ਹੁੰਦਾ ਹੈ ਕਿ ਪਹਿਲਾਂ ਇੱਥੇ ਪੰਗਤ ਹੈ ਤੇ ਬਾਅਦ ਵਿੱਚ ਜਿਹੜੀ ਉਹ ਸੰਗਤ ਲੋਕ ਕਰਦੇ ਨੇ। ਕਿਉਂਕਿ ਵੇਖੋ, ਦੁਨਿਆਵੀ ਤੌਰ ਤੇ ਸ਼ੁਰੂ ਤੋਂ ਹੀ ਲੋਕਾਂ ਨੂੰ ਜਾਤਾਂ ਪਾਤਾਂ ਦੇ ਵਿੱਚ ਵੰਡਿਆ ਗਿਆ ਸੀ ਤੇ ਸਤਿਗੁਰਾਂ ਨੇ ਇਸੇ ਹੀ ਤਰੀਕੇ ਅਨੁਸਾਰ ਸਤਿਗੁਰਾਂ ਨੇ ਆਖਿਆ, ਜੇ ਤੁਸੀਂ ਲੰਗਰ 'ਚ ਬੈਠ ਕੇ ਪ੍ਰਸ਼ਾਦਾ ਛਕਣਾ ਹੈ, ਇਸੇ ਹੀ ਬਿਹਾਰ ਤੇ ਸਤਿਗੁਰਾਂ ਨੇ ਬੌਲੀ ਬਣਵਾਏ ਕਿ ਭਾਈ ਇਕੱਠਿਆਂ ਨੇ ਇਸ਼ਨਾਨ ਵੀ ਕਰਨਾ ਹੈ। ਬੌਲੀ ਬਣਾਏ, ਜਾਂ ਅਸੀਂ ਵੇਖਦੇ ਹਾਂ ਗੁਰੂ ਸਾਹਿਬ ਨੇ ਸਰੋਵਰ ਵੀ ਬਣਾਏ ਨੇ, ਉਹਨਾਂ ਦਾ ਵੀ ਇੱਕ ਇਹ ਮਕਸਦ ਸੀ ਕਿ ਭਾਈ ਤੁਸੀਂ ਇਕੱਠੇ ਜਿਹੜੇ ਹੋ ਇਸ਼ਨਾਨ ਵੀ ਕਰ ਸਕਦੇ ਹੋ। ਕਿਉਂਕਿ ਉਸ ਸਮੇਂ ਜਦੋਂ ਅਸੀਂ ਉਸ ਸਮੇਂ ਨੂੰ ਪੜ੍ਹਦੇ ਹਾਂ, ਵੇਖਦੇ ਹਾਂ, ਤੇ ਉਸ ਵਕਤ ਜੇ ਕਹਿੰਦੇ ਕੋਈ ਸ਼ੂਦਰ ਬੰਦਾ, ਨੀਵੀਂ ਜਾਤ ਦਾ ਬੰਦਾ ਕਿਸੇ ਵੱਡੇ ਦੇ ਖੂਹ ਦੇ ਉੱਪਰ ਜਾ ਕੇ ਪਾਣੀ ਵੀ ਭਰ ਲੈਂਦਾ ਸੀ ਨਾ, ਉਹ ਕਹਿੰਦੇ ਸੀ ਸਾਡਾ ਖੂਹ ਪਿੱਟਿਆ ਗਿਆ ਹੈ, ਭਾਵ ਇਹ ਵਰਤਣਯੋਗ ਨਹੀਂ ਰਿਹਾ। ਤੇ ਗੁਰੂ ਸਾਹਿਬ ਨੇ ਆਖਿਆ, ਨਹੀਂ ਭਾਈ, ਸਾਰੇ ਹੀ ਇੱਕ ਨੇ, ਗੁਰੂ ਦਰਬਾਰ ਵਿੱਚ ਸਾਰੇ ਹੀ ਇੱਕ ਨੇ। ਸਤਿਗੁਰਾਂ ਨੇ ਸਰੋਵਰ ਬਣਾਏ, ਸਤਿਗੁਰਾਂ ਨੇ ਬੌਲੀਆਂ ਬਣਾਈਆਂ ਤੇ ਆਖਿਆ ਭਾਈ ਸਾਰੇ ਇੱਥੋਂ ਪਾਣੀ ਭਰ ਸਕਦੇ ਨੇ, ਸਾਰੇ ਹੀ ਇੱਥੇ ਇਸ਼ਨਾਨ ਕਰ ਸਕਦੇ ਨੇ। ਇਹ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ 84 ਪੌੜੀਆਂ ਜਿਹੜੀਆਂ ਅਸੀਂ ਅੱਜ ਵੀ ਵੇਖਦੇ ਹਾਂ ਗੋਇੰਦਵਾਲ ਸਾਹਿਬ ਵਿਖੇ ਬਣੀਆਂ ਹੋਈਆਂ ਨੇ, ਬੌਲੀ ਸਾਹਿਬ ਦੀਆਂ 84 ਪੌੜੀਆਂ ਉਹ ਅੱਜ ਵੀ ਮੌਜੂਦ ਨੇ। ਤੇ ਸਤਿਗੁਰੂ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਪ੍ਰਚਾਰ ਦੇ ਕੰਮ ਵਾਸਤੇ 22 ਮੰਜੀਆਂ, 52 ਪੀੜ੍ਹੇ, 22 ਮੰਜੀਆਂ, 52 ਪੀੜ੍ਹੇ, ਭਾਵ ਜਿਹੜੇ ਇਲਾਕੇ ਨੇ, ਜਿਹਨੂੰ ਆਪਾਂ ਕਹਿ ਲਈਏ ਕਿ ਗੁਰੂ ਘਰ ਦੇ ਜਿਹੜੇ ਕੇਂਦਰ ਨੇ, ਗੁਰਮਤਿ ਪ੍ਰਚਾਰ ਵਾਸਤੇ ਸਤਿਗੁਰਾਂ ਨੇ ਜਿਹੜੇ ਪ੍ਰਚਾਰਕ ਥਾਪੇ, ਉਹਨਾਂ ਪ੍ਰਚਾਰਕਾਂ ਨੇ ਜਾ ਕੇ ਗੁਰੂ ਦੀ ਉਸਤਤ ਬਾਰੇ, ਗੁਰੂ ਘਰ ਵਿੱਚ ਜਿਹੜੀ ਚੀਜ਼ ਦੀ ਲੋੜ ਹੈ, ਗੁਰਬਾਣੀ ਉਪਦੇਸ਼ ਬਾਰੇ ਉਹਨਾਂ ਨੇ ਵੱਖ-ਵੱਖ ਸੰਗਤਾਂ ਨੂੰ ਵੱਖ-ਵੱਖ ਇਲਾਕੇ ਦੇ ਵਿੱਚ ਜਿਹੜਾ ਗੁਰਮਤਿ ਦਾ ਪ੍ਰਚਾਰ ਕਰਨਾ ਆਰੰਭ ਕੀਤਾ, ਸ਼ੁਰੂ ਕੀਤਾ। ਇਹ ਜਿਹੜੀ ਪ੍ਰਥਾ ਹੈ, ਮੰਜੀ ਪ੍ਰਥਾ, ਇਹ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਆਰੰਭ ਕੀਤੀ ਹੈ। ਸਤਿਗੁਰੂ ਗੁਰੂ ਅਮਰਦਾਸ ਪਾਤਸ਼ਾਹ ਜੀ ਦੀ ਗੁਰਬਾਣੀ 17 ਰਾਗਾਂ ਦੇ ਵਿੱਚ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸਤਿਗੁਰਾਂ ਦੀ ਗੁਰਬਾਣੀ ਦਰਜ ਹੈ। ਗੁਰੂ ਨਾਨਕ ਪਾਤਸ਼ਾਹ ਜੀ ਨੇ ਕੁੱਲ 19 ਰਾਗ ਵਰਤੇ ਨੇ ਤੇ ਉਹਨਾਂ ਹੀ 19 ਰਾਗਾਂ ਦੇ ਵਿੱਚੋਂ ਜਿਹੜੇ 17 ਰਾਗ ਨੇ, ਉਹ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਉਹਨਾਂ 17 ਰਾਗਾਂ ਦੇ ਵਿੱਚ ਗੁਰਬਾਣੀ ਉਚਾਰਨ ਕੀਤੀ ਹੈ। ਹੁਣ ਵੇਖੋ, ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਕੋਲ ਜਦੋਂ ਭੱਟ ਸਾਹਿਬਾਨ ਆਉਂਦੇ ਨੇ, ਭੱਟ ਸਾਹਿਬਾਨ ਨੇ ਸਤਿਗੁਰਾਂ ਦੀ ਉਸਤਤ ਕੀਤੀ, ਜਾਂ ਅਸੀਂ ਗੁਰਬਾਣੀ ਚੋਂ ਪੜ੍ਹਦੇ ਹਾਂ, ਭਾਈ ਸੱਤਾ ਜੀ ਬਲਵੰਡ ਜੀ, ਉਹਨਾਂ ਨੇ ਆਣ ਕੇ ਸਤਿਗੁਰਾਂ ਦੀ ਉਸਤਤ ਕੀਤੀ। ਗੁਰੂ ਅਮਰਦਾਸ ਜੀ ਦੀ ਉਸਤਤ ਵਿੱਚ ਭਾਈ ਸੱਤਾ ਜੀ ਬਲਵੰਡ ਜੀ ਦੀ ਵਾਰ ਵਿੱਚ ਅਸੀਂ ਪੜ੍ਹਦੇ ਹਾਂ, ਸੋ ਟਿੱਕਾ ਸੋ ਬਹਿਣਾ ਸੋਈ ਦੀਵਾਨ, ਪਿਓ ਦਾਦੇ ਦੇ ਵੇਹਾ ਪੋਤਾ ਪ੍ਰਵਾਨ। ਸਤਿਗੁਰੂ ਗੁਰੂ ਅਮਰਦਾਸ ਪਾਤਸ਼ਾਹ ਜੀ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਦਾ ਪੋਤਰਾ ਲਿਖਿਆ ਹੋਇਆ ਹੈ, ਗੁਰੂ ਅੰਗਦ ਪਾਤਸ਼ਾਹ ਜੀ ਦਾ ਸੁਪੁੱਤਰ ਲਿਖਿਆ ਹੋਇਆ ਹੈ। ਹੁਣ ਵੇਖੋ, ਜੇ ਦੁਨਿਆਵੀ ਤੌਰ ਤੇ ਤੁਸੀਂ ਵੇਖੋਗੇ ਤੇ ਗੁਰੂ ਅੰਗਦ ਪਾਤਸ਼ਾਹ ਜੀ ਦੀ ਉਮਰ ਵੱਡੀ ਹੈ, ਵਡੇਰੀ ਹੈ। ਦੁਨਿਆਵੀ ਤੌਰ ਤੇ ਵੇਖਾਂਗੇ ਤੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਲੋਂ ਵੀ, ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਲੋਂ 10 ਸਾਲ ਗੁਰੂ ਅਮਰਦਾਸ ਪਾਤਸ਼ਾਹ ਜੀ ਛੋਟੇ ਨੇ ਦੁਨਿਆਵੀ ਤੌਰ ਤੇ। ਤੇ ਜੇ ਆਪਾਂ ਦੁਨਿਆਵੀ ਤੌਰ ਤੇ ਵੇਖਾਂਗੇ ਤੇ ਗੁਰੂ ਅੰਗਦ ਪਾਤਸ਼ਾਹ ਦੇ ਨਾਲੋਂ ਉਮਰ ਛੋਟੀ ਹੈ, ਪਰ ਗੁਰਬਾਣੀ ਨੇ ਆਖਿਆ ਨਹੀਂ, ਗੁਰੂ ਅੰਗਦ ਪਾਤਸ਼ਾਹ ਜੀ ਪਿਓ ਨੇ, ਗੁਰਮਤਿ ਅਨੁਸਾਰ ਗੁਰੂ ਅੰਗਦ ਪਾਤਸ਼ਾਹ ਜੀ ਪਿਓ ਨੇ ਤੇ ਗੁਰੂ ਅਮਰਦਾਸ ਪਾਤਸ਼ਾਹ ਜੀ ਪੁੱਤਰ ਨੇ। ਇਹ ਭਾਈ ਸੱਤਾ ਜੀ, ਭਾਈ ਬਲਵੰਡ ਜੀ ਦੀ ਵਾਰ ਦੇ ਵਿੱਚੋਂ ਅਸੀਂ ਰਾਮਕਲੀ ਦੀ ਵਾਰ ਵਿੱਚ ਪੜ੍ਹ ਸਕਦੇ ਹਾਂ। ਤੇ ਸਤਿਗੁਰੂ ਗੁਰੂ ਅਮਰਦਾਸ ਪਾਤਸ਼ਾਹ ਜੀ ਦੀ ਉਸਤਤ ਵਿੱਚ, ਉਪਮਾ ਦੇ ਵਿੱਚ ਭੱਟਾਂ ਨੇ ਸਵਈਏ ਉਚਾਰਨ ਕੀਤੇ ਨੇ। ਭੱਟ ਆਖਣ ਲੱਗੇ, ਗੁਰ ਅਮਰਦਾਸ ਕੀ ਅਕਥ ਕਥਾ ਹੈ, ਇੱਕ ਜੀਅ ਕਛ ਕਹੀ ਨਾ ਜਾਈ। ਕਹਿੰਦੇ ਇੱਕ ਜੀਭ ਦੇ ਨਾਲ, ਇੱਕ ਜ਼ੁਬਾਨ ਦੇ ਨਾਲ, ਅਸੀਂ ਇੱਕ ਮਨੁੱਖਾ ਦੇਹੀ ਦੇ ਨਾਲ ਇਸ ਜ਼ਿੰਦਗੀ ਦੇ ਵਿੱਚ ਗੁਰੂ ਅਮਰਦਾਸ ਪਾਤਸ਼ਾਹ ਜੀ ਦੀ ਜਿਹੜੀ ਅਕਥ ਕਥਾ ਹੈ, ਉਹਨੂੰ ਅਸੀਂ ਸੰਪੂਰਨ ਤੌਰ ਤੇ ਬਿਆਨ ਨਹੀਂ ਕਰ ਸਕਦੇ। ਜੇ ਅਸੀਂ ਕਹੀਏ ਕਿ ਅਸੀਂ ਸੰਪੂਰਨ ਤੌਰ ਤੇ ਸਤਿਗੁਰਾਂ ਦਾ ਜੀਵਨ ਬਿਆਨ ਕਰ ਦੇਵਾਂਗੇ, ਨਹੀਂ, ਇਹ ਕਦੀ ਵੀ ਨਹੀਂ ਹੋ ਸਕਦਾ। ਸਤਿਗੁਰੂ ਦੀ ਜਿਹੜੀ ਅਕਥ ਕਥਾ ਹੈ, ਉਹ ਕਥੀ ਨਹੀਂ ਜਾ ਸਕਦੀ, ਉਹ ਕਹੀ ਨਹੀਂ ਜਾ ਸਕਦੀ। ਸਤਿਗੁਰੂ ਗੁਰੂ ਅਮਰਦਾਸ ਪਾਤਸ਼ਾਹ ਜੀ ਦੀ ਸ਼ਰਨ ਆਣ ਕਰਕੇ ਭੱਟ ਭਿੱਖਾ ਜੀ, ਜਿਹੜੇ ਭੱਟਾਂ ਦੇ ਮੋਹਰੀ ਸਨ, ਭੱਟ ਸਾਹਿਬਾਨ ਦੇ ਮੋਹਰੀ ਸਨ, ਆਗੂ ਸਨ, ਉਹਨਾਂ ਨੇ ਆਣ ਕੇ ਬੇਨਤੀ ਕੀਤੀ। ਕਹਿੰਦੇ ਅਸੀਂ ਬੜਿਆਂ ਸੰਤਾਂ ਦੇ ਕੋਲ ਗਏ, ਹੇ ਗੁਰੂ ਅਮਰਦਾਸ ਪਾਤਸ਼ਾਹ ਜੀ, ਅਸੀਂ ਬੜਿਆਂ ਪੰਡਤਾਂ ਦੇ ਕੋਲ ਗਏ, ਅਸੀਂ ਬੜਿਆਂ ਵਿਦਵਾਨਾਂ ਦੇ ਕੋਲ ਗਏ, ਪਰ ਤੇਰੇ ਵਰਗਾ ਕੋਈ ਸਾਧੂ ਨਹੀਂ ਲੱਭਾ। ਰਹਿਓ ਸੰਤ ਹੋਂ ਟੋਲ, ਸਾਧ ਬਹੁ ਤੇਰੇ ਡਿਠੇ, ਸੰਨਿਆਸੀ ਤਪੱਸੀ ਮੁਖੋਂ ਪੰਡਤ ਮਿੱਠੇ, ਵਰਸ ਏਕ। ਵਰਸ ਏਕ ਦਾ ਮਤਲਬ ਹੈ ਇੱਕ ਸਾਲ ਅਸੀਂ ਭਟਕਦੇ ਰਹੇ ਸੰਨਿਆਸੀਆਂ ਦੇ ਕੋਲ, ਜੋਗੀਆਂ ਦੇ ਕੋਲ, ਪੰਡਤਾਂ ਦੇ ਕੋਲ, ਪਰ ਸਾਨੂੰ ਜੋ ਤੇਰੇ ਕੋਲੋਂ ਸੁੱਖ ਪ੍ਰਾਪਤ ਹੋਇਆ ਹੈ ਨਾ, ਉਹ ਦੁਨਿਆਵੀ ਤੌਰ ਤੇ ਹੋਰ ਕਿਸੇ ਸਾਧੂ ਦੇ ਕੋਲ ਪ੍ਰਾਪਤ ਨਹੀਂ ਹੋਇਆ। ਅਸੀਂ ਇੱਕ ਸਾਲ ਭਟਕਦੇ ਰਹੇ। ਵਰਸ ਏਕ ਹਉ ਹਉ ਫਿਰਿਓ, ਕਿਨੈ ਨ ਪਰਚੋ ਲਾਇਓ, ਅਬ ਕਹਤਿਆਂ ਕਹਤੀ ਸੁਣੀ, ਰਹਿਤ ਕੋ ਖੁਸ਼ੀ ਨ ਆਇਓ। ਕਹਿੰਦੇ ਉਹ ਕਹਿੰਦੇ ਹੋਰ ਨੇ ਤੇ ਕਰਦੇ ਹੋਰ ਨੇ। ਉਹਨਾਂ ਦੀ ਰਹਿਤ ਜਿਹੜੀ ਹੈ ਉਹ ਨਹੀਂ ਜੋ ਉਹਨਾਂ ਦੀ ਕਰਨੀ ਹੈ। ਕਹਿਣੀ ਹੋਰ ਹੈ ਤੇ ਕਰਨੀ ਜਿਹੜੀ ਉਹ ਹੋਰ ਹੈ। ਭਾਵ ਕਹਿ ਕੁਝ ਜ਼ੁਬਾਨ ਤੋਂ ਹੋਰ ਰਹੇ ਨੇ ਤੇ ਕਰ ਜਿਹੜਾ ਉਹ ਹੋਰ ਰਹੇ ਨੇ। ਰਹਿਓ ਸੰਤ ਹੋਂ ਟੋਲ, ਸਾਧ ਬਹੁ ਤੇਰੇ ਡਿਠੇ, ਸੰਨਿਆਸੀ ਤਪੱਸੀ ਮੁਖੋਂ ਇਹ ਪੰਡਤ ਮਿੱਠੇ, ਵਰਸ ਏਕ ਹਉ ਹਉ ਫਿਰਿਓ, ਕਿਨੈ ਨ ਪਰਚੋ ਲਾਇਓ, ਅਬ ਕਹਤਿਆਂ ਕਹਤੀ ਸੁਣੀ, ਰਹਿਤ ਕੋ ਖੁਸ਼ੀ ਨ ਆਇਓ, ਹਰ ਨਾਮ ਛੋੜ ਦੂਜੈ ਲੱਗੇ, ਤਿਨ ਕੈ ਗੁਣ ਹਉ ਕਿਆ ਕਹੂੰ, ਗੁਰ ਦਈ ਮਿਲਾਇਓ ਭਿਖਿਆ, ਜਿਵ ਤੂੰ ਰਖੈ ਤਿਵ ਰਹਉ। ਭੱਟ ਭਿੱਖਾ ਜੀ ਆਖਣ ਲੱਗੇ, ਹੇ ਗੁਰੂ ਅਮਰਦਾਸ ਪਾਤਸ਼ਾਹ ਜੀ, ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਨੇ ਸਾਡੇ ਤੇ ਕਿਰਪਾ ਕੀਤੀ, ਸਾਡਾ ਮੇਲ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਨਾਲ ਕਰਵਾ ਦਿੱਤਾ। ਹੁਣ ਜਿਸ ਤਰ੍ਹਾਂ ਤੁਸੀਂ ਸਾਨੂੰ ਰੱਖੋਗੇ, ਅਸੀਂ ਤੁਹਾਡੀ ਰਜ਼ਾ ਦੇ ਵਿੱਚ ਰਵਾਂਗੇ। ਸਾਧ ਸੰਗਤ ਜੀ, ਜਿਵੇਂ ਭੱਟ ਭਿੱਖਾ ਜੀ ਨੇ ਬੇਨਤੀ ਕੀਤੀ ਹੈ, ਗੁਰੂ ਅਮਰਦਾਸ ਪਾਤਸ਼ਾਹ ਜੀ ਅੱਗੇ ਤਰਲਾ ਕੀਤਾ ਹੈ, ਇਸ ਤਰ੍ਹਾਂ ਅਸੀਂ ਵੀ ਆਖੀਏ, ਹੇ ਗੁਰੂ ਅਮਰਦਾਸ ਪਾਤਸ਼ਾਹ ਜੀ, ਅਸੀਂ ਹੋਰਨਾਂ ਦਾ ਖਹਿੜਾ ਛੱਡ ਕੇ ਅਸੀਂ ਤੇਰੇ ਦਰ ਤੇ ਆਏ ਹਾਂ। ਜਿਵੇਂ ਤੂੰ ਸਾਨੂੰ ਰੱਖੇਗਾ, ਅਸੀਂ ਤੇਰੇ ਹੁਕਮ ਵਿੱਚ ਰਵਾਂਗੇ। ਇਸ ਕਰਕੇ ਸਾਧ ਸੰਗਤ ਜੀ, ਪ੍ਰਕਾਸ਼ ਪੁਰਬ ਮਨਾਉਣ ਦਾ ਤਾਂ ਹੀ ਸਾਡਾ ਫਾਇਦਾ ਹੈ, ਜੋ ਸਾਨੂੰ ਗੁਰੂ ਸਾਹਿਬਾਨ ਨੇ ਗੁਰਮਤਿ ਦਾ ਉਪਦੇਸ਼ ਬਖਸ਼ਿਸ਼ ਕੀਤਾ ਹੈ, ਜੋ ਸਤਿਗੁਰਾਂ ਨੇ ਬਚਨ ਕੀਤੇ ਨੇ, ਜੋ ਸਤਿਗੁਰਾਂ ਨੇ ਮਾਰਗ ਰਸਤਾ ਚਲਾਇਆ ਹੋਇਆ ਹੈ ਗੁਰਮਤਿ ਦਾ, ਜੇ ਅਸੀਂ ਉਸ ਰਸਤੇ ਤੇ ਤੁਰੀਏ, ਦੂਸਰੇ ਰਸਤੇ ਨੂੰ, ਮਾਇਆ ਵਾਲੇ ਰਸਤੇ ਨੂੰ ਛੱਡੀਏ ਤੇ ਗੁਰੂ ਵਾਲੇ ਰਸਤੇ ਨੂੰ ਅਪਣਾਈਏ, ਤਾਂ ਹੀ ਸਾਡਾ ਪ੍ਰਕਾਸ਼ ਗੁਰਪੁਰਬ ਮਨਾਉਣਾ ਸਫਲ ਹੈ। ਸੋ ਸਾਧ ਸੰਗਤ ਜੀ, ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਪ੍ਰਕਾਸ਼ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ, ਲੱਖ ਲੱਖ ਮੁਬਾਰਕਾਂ ਹੋਣ। ਜੇ ਵੀਡੀਓ ਚੰਗੀ ਲੱਗੇ, ਅੱਗੇ ਵੀ ਸ਼ੇਅਰ ਕਰਿਓ। ਬੋਲਦਿਆਂ ਕੋਲੋਂ ਬੇਅੰਤ ਭੁੱਲਾਂ ਹੋ ਜਾਂਦੀਆਂ ਨੇ। ਗੁਰੂ ਅਤੇ ਗੁਰੂ ਦੀ ਸੰਗਤ ਬਖਸ਼ਣਯੋਗ ਹੈ। ਗੱਜ ਕੇ ਫਤਿਹ ਕਰੋ ਪ੍ਰਵਾਨ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।